ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ, ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਅਤੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਵੱਲੋਂ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਭੇਜੀ ਜਾਣ ਵਾਲੀ ਰਾਹਤ ਸਮੱਗਰੀ ਦੀਆਂ ਗੱਡੀਆਂ ਨੂੰ ਰਵਾਨਾ ਕੀਤਾ ਗਿਆ। ਇਸ ਮੌਕੇ ਤੇ ਪੰਜਾਬ ਭਾਜਪਾ ਮਹਾਸੰਗਠਨ ਮੰਤਰੀ ਨਿਵਾਸ ਲੂ, ਸੁਸ਼ੀਲ ਰਿੰਕੂ, ਜਗਬੀਰ ਸਿੰਘ ਬਰਾੜ, ਸੁਰਜੀਤ ਸਿੰਘ ਮੱਕੜ ਅਤੇ ਹੋਰ ਕਈ ਭਾਜਪਾ ਦੇ ਆਗੂ ਸ਼ਾਮਲ ਸਨ। ਤਾਂ ਇਸ ਮੌਕੇ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਹੈ ਕਿ ਕੇਂਦਰ ਵੱਲੋਂ ਜਿਹੜਾ ਕਿ ਪੰਜਾਬ ਨੂੰ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ ਅਤੇ ਪੰਜਾਬ ਦੇ ਨਾਲ ਖੜੀ ਹੈ ਅਤੇ ਜੋ ਕਿ ਵਿਰੋਧੀ ਧਿਰ ਦੇ ਲੋਕ ਦੇ ਨੇਤਾ ਨੇ, ਉਹ ਮੁੱਖ ਮੰਤਰੀ ਨੂੰ ਪੰਜਾਬ ਦੇ ਨੇੜੇ ਨਹੀਂ ਆਉਣ ਦਿੰਦੇ। ਤਾਂ ਇਸ ਮੌਕੇ ਤੇ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਜਿਹੜੇ ਵੱਖ-ਵੱਖ ਸਟੇਟਾਂ ਤੋਂ ਸਾਡੇ ਬੀਜੇਪੀ ਪਾਰਟੀ ਨੇ, ਚਾਹਤ ਹੋਵੇ, ਚਾਹੇ ਉਹ ਹਰਿਆਣਾ ਹੋਵੇ, ਚਾਹੇ ਉੱਤਰ ਪ੍ਰਦੇਸ਼ ਉੱਤਰ ਪ੍ਰਦੇਸ਼ ਹੋਵੇ, ਚਾਹੇ ਉਹ ਮੱਧਿਆ ਪ੍ਰਦੇਸ਼ ਹੋਵੇ, ਸਭ ਨੇ ਹਜੇ ਤਾਂ ਇਹ ਸ਼ੁਰੂਆਤ ਆ। ਅਸੀਂ ਇਹੋ ਜਿਹੇ ਵੱਡੇ ਚਾਰ ਗਡਾਊਨ ਨੇ ਜਿਹੜੇ ਜਲੰਧਰ 'ਚ ਉਹ ਲਏ ਗਏ ਆ ਤੇ ਕਈ ਸਟੇਟਾਂ 'ਚੋਂ ਸਿੱਧਾ ਸਮਾਨ ਆ ਜਿਹੜਾ ਉਹ ਵੀ ਕਈ ਜ਼ਿਲ੍ਹਿਆਂ 'ਚ ਪਹੁੰਚ ਰਿਹਾ। ਤੁਸੀਂ ਦੇਖਿਆ ਕਿਸ ਤਰੀਕੇ ਨਾਲ ਸਭ ਤੋਂ ਜ਼ਰੂਰੀ ਆ ਹੁਣ, ਕਿਉਂਕਿ ਘਰਾਂ ਦੀਆਂ ਰਸੋਈਆਂ ਤਬਾਹ ਹੋ ਗਈਆਂ, ਉਹਨਾਂ ਲਈ ਖਾਸ ਤੌਰ ਤੇ ਭਾਂਡੇ ਆ ਪ੍ਰੋਪਰ ਜਿਹੜੇ ਦੇਖ ਰਹੇ ਆ ਇਹ ਬੜਾ ਚੰਗਾ ਹੈ। ਦੇਖੋ ਆ ਸਾਰੇ ਜਿਹੜੇ ਡਿਨਰ ਸੈਟਸ ਪੂਰਾ ਇਹ ਵੀ ਆਏ ਹੋਏ ਆ, ਉਹ ਪਏ ਆ ਭਰੇ ਪੂਰੇ ਟਰੱਕਾਂ ਦੇ ਟਰੱਕ। ਤੇ ਕੱਲ ਨੂੰ ਗੁਜਰਾਤ ਤੋਂ ਇੱਕ ਪੂਰੀ ਟ੍ਰੇਨ ਆ ਜਿਹੜੀ ਉਹ ਉਰੇ ਪਹੁੰਚ ਰਹੀ ਆ, ਉਹਦੇ ਵਿੱਚ ਦਸ ਡੱਬੇ ਆ ਜਿਹੜੇ ਦਸ ਡੱਬੇ ਸਰਕਾਰ ਲਈ, ਪੰਜਾਬ ਸਰਕਾਰ ਉਹਨਾਂ ਲਈ ਸਮਾਨ ਆ, ਦਸ ਡੱਬੇ ਜਿਹੜੇ ਬੀਜੇਪੀ ਲਈ, ਉਹ ਵੀਹ ਡੱਬੇ ਕੱਲ ਟ੍ਰੇਨ ਲੈ ਕੇ ਉਤਰੇਗੀ। ਤੇ ਆਹ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਆ ਦਿਖਾਓ ਵੀ ਅਲੱਗ-ਅਲੱਗ ਜਿਹੜਾ ਆ ਸਮਾਨ ਆ, ਮੱਛਰਦਾਨੀਆਂ, ਕਿਉਂਕਿ ਇਸ ਵੇਲੇ ਬੜੀ ਮੱਛਰਦਾਨੀਆਂ ਦੀ ਲੋੜ ਆ, ਕਿਉਂਕਿ ਆ ਹੁਣ ਜਦੋਂ ਪਾਣੀ ਥੱਲੇ ਜਾਣਾ ਤਾਂ ਆਹ ਪੂਰਾ ਪੈਕ ਕੀਤਾ ਹੋਇਆ ਤੁਸੀਂ ਲੈ ਕੇ ਆ ਲੈ ਕੇ ਆਓ
ਇੱਕ ਇੱਕ ਚੀਜ਼ ਫੜ ਲਓ, ਇੱਕ ਇੱਕ ਚੀਜ਼ ਸਰ ਜਣੇ। ਰਾਸ਼ਨ ਆ, ਭਾਂਡੇ ਆ, ਕੁੱਕਰ ਆ।
ਆਹ ਸਾਰੇ ਮੈਂ ਦਿਖਾਉਣਾ ਚਾਹੁੰਦਾ।
ਖੋਲ ਦੇ ਪੁੱਤਰ ਜੀ,
ਨਹੀਂ ਨਹੀਂ, ਜ਼ਰੂਰੀ ਆ ਜੀ ਦਿਖਾਉਣਾ, ਇਹ ਐਵੇਂ ਇੱਥੇ ਕੋਈ ਲੋੜ ਦੀ, ਕਿਉਂਕਿ ਜਿਨ੍ਹਾਂ ਨੇ ਸੇਵਾ ਕੀਤੀ ਆ ਉਹਨਾਂ ਦਾ ਜ਼ਰੂਰ ਉਹ ਦਿਖਾਉਣ ਦੀਆਂ ਗੱਲਾਂ ਇਹ ਸਾਰੀਆਂ ਆ।
ਮਤਲਬ ਸਟੀਲ ਤੋਂ ਲੈ ਕੇ।
ਭਾਂਡੇ, ਹਰ ਚੀਜ਼ ਆ ਜਿਹੜੀ ਕੱਲੀ ਕੱਲੀ ਆ ਜਿਹੜੀ ਉਹ ਇਹ ਸੇਵਾ ਭੇਜੀ ਗਈ ਆ। ਆਹ ਦੇਖੋ ਜਿਵੇਂ ਦਿੱਲੀ ਤੋਂ ਵਰਿੰਦਰ ਸਚਦੇਵਾ ਜੀ, ਨਰੇਸ਼ ਕੁਮਾਰ ਜੀ, ਇਹ ਦਿੱਲੀ ਤੋਂ ਸੇਵਾ ਜਿਹੜੀ ਆਈ ਆ। ਆ ਗਰਮ ਰੱਖਣ ਲਈ ਕੈਸਰੋਲ ਜਿਹੜੇ ਨੇ ਇਹ ਇਹ ਆਏ ਨੇ ਬੜੇ ਵੱਡੇ। ਤੇ ਇਸ ਕਰਕੇ ਹਰ ਤਰੀਕੇ ਜਿਹੜਾ ਥੱਲੇ ਕੰਬਲ ਵਿਛਾਉਣ ਲਈ, ਉੱਤੇ ਕੰਬਲ ਵਿਛਾਉਣ ਲਈ, ਹੋਰ ਅਲੱਗ-ਅਲੱਗ ਜਿਹੜੀਆਂ ਆਈਟਮਾਂ, ਉਹ ਇਹ ਚਾਰ ਗਡਾਊਨ ਏਡੇ ਵੱਡੇ ਨੇ ਭਰੇ ਹੋਏ ਆ, ਜਿਹੜੇ ਅਸੀਂ ਅੱਜ ਤਕਰੀਬਨ ਸੱਠ ਕੁ ਟਰੱਕ ਨੇ ਜਿਹੜੇ ਅੱਜ ਉਹ ਆਪਣੀ ਆਪਣੀ ਜਗ੍ਹਾ ਸਾਰੇ ਦਿਨ ਚ ਸਾਡੇ ਬੀਜੇਪੀ ਦੀ ਲੀਡਰਸ਼ਿਪ ਜਿਹੜੀ ਜਲੰਧਰ ਦੀ ਖਾਸ ਤੌਰ ਤੇ ਡਿਊਟੀ ਲੱਗੀ ਹੋਈ ਆ ਇਹ, ਤੇ ਸਾਰੇ ਹੀ ਇਸ ਕੰਮ ਤੇ ਲੱਗੇ ਹੋਏ ਆ।